ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਜਿਹੜਾ ਕਿਤਾਬੀ ਗਿਆਨ ਮਨੁੱਖ ਦੇ ਦਿਮਾਗ ਵਿੱਚ ਭਰਿਆ ਜਾਂਦਾ ਹੈ, ਉਹਦੀ ਸੀਮਾ ਕਿੰਨੀ ਕੁ ਹੈ, ਉਹ ਕਿੱਥੋਂ ਤੱਕ ਸੀਮਤ ਹੈ। ਕਿਤਾਬੀ ਗਿਆਨ ਦੇ ਨਾਲ ਤੁਸੀਂ ਆਪਣੀ ਅਕਲ ਦੇ ਵਿੱਚ ਵਾਧਾ ਕਰ ਸਕਦੇ ਹੋ। ਹੁਣ ਬਹੁਤਿਆਂ ਨੇ ਕਮੈਂਟਾਂ ਵਿੱਚ ਇਹ ਲਿਖਣਾ ਕਿ ਕਿਤਾਬਾਂ ਤਾਂ ਤੇਰੇ ਪਿੱਛੇ ਵੀ ਪਈਆਂ ਨੇ। ਮੈਂ ਬੇਨਤੀ ਕਰ ਦਿੰਦਾ, ਇਹ ਤੇ ਬਹੁਤ ਥੋੜ੍ਹੀਆਂ ਨੇ, ਬਹੁਤ ਕਿਤਾਬਾਂ ਪੜ੍ਹੀਆਂ ਨੇ ਤੇ ਹੋਰ ਪੜ੍ਹਾਂਗੇ। ਕਿਤਾਬੀ ਗਿਆਨ ਅਕਲ ਵਿੱਚ ਵਾਧਾ ਕਰਨ ਵਾਸਤੇ ਇੱਕ ਜ਼ਰੀਆ ਹੈ। ਕਿਤਾਬੀ ਗਿਆਨ ਕਿਸੇ ਦੀ ਜ਼ਿੰਦਗੀ ਨੂੰ ਪਰਫੈਕਟ ਨਹੀਂ ਬਣਾ ਸਕਦਾ। ਤੁਹਾਡੀ ਆਪਣੀ ਜ਼ਿੰਦਗੀ ਦਾ ਇੱਕ ਤਜਰਬਾ, ਇੱਕ ਅਨੁਭਵ ਹੁੰਦਾ ਹੈ। ਜਿਸ ਗੁਰੂ ਸਾਹਿਬਾਨਾਂ ਦੀ ਬਾਣੀ ਅਸੀਂ ਪੜ੍ਹਦੇ ਹਾਂ ਨਾ, ਉਹਨਾਂ ਦੀ ਜ਼ਿੰਦਗੀ ਦਾ ਇੱਕ ਅਨੁਭਵ ਸੀ। ਜੋ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਮਾਇਆ ਸੀ, ਉਹਦਾ ਤੱਤ ਜਿਹੜਾ ਉਹ ਗੁਰਬਾਣੀ ਵਿੱਚ ਲਿਖਿਆ ਗਿਆ। ਮੈਂ ਆਪਣੀ ਜ਼ਿੰਦਗੀ ਨੂੰ ਪਰਫੈਕਟ ਬਣਾ ਸਕਦਾ, ਦੁਨੀਆ ਨੂੰ ਨਹੀਂ। ਦੁਨੀਆ ਦੇ ਵਿੱਚ ਕੁਝ ਲੋਕ ਨੇ ਜਿਹੜੇ ਤੁਹਾਨੂੰ ਫੋਲੋ ਕਰ ਸਕਦੇ ਨੇ, ਤੁਹਾਡੀਆਂ ਚਾਰ ਕਿਤਾਬਾਂ ਲਿਖੀਆਂ ਜਾ ਸਕਦੀਆਂ ਨੇ, ਤੁਹਾਨੂੰ ਆਈਡਲ ਮੰਨ ਸਕਦੇ ਨੇ, ਪਰ ਕਿਤਾਬੀ ਗਿਆਨ ਜਿਹੜਾ ਹੈ ਉਹ ਕਿਸੇ ਦੀ ਜ਼ਿੰਦਗੀ ਨੂੰ ਬਹੁਤਾ ਚੇਂਜ ਨਹੀਂ ਕਰ ਸਕਦਾ। ਜਿੰਨਾ ਅਨੁਭਵ ਤੁਹਾਨੂੰ ਆਪਣੇ ਜੀਵਨ ਵਿੱਚੋਂ, ਆਪਣੀ ਜ਼ਿੰਦਗੀ ਵਿੱਚੋਂ ਹੋਣਾ ਹੈ, ਅਸਲ ਵਿੱਚ ਉਹ ਗਿਆਨ ਹੈ, ਉਹ ਤੱਤ ਹੈ। ਅਸੀਂ ਕਿਤਾਬੀ ਗਿਆਨ ਦੇ ਨਾਲ ਕਿਸੇ ਦੂਸਰੇ ਨੂੰ ਚੈੱਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਕਿੰਨਾ ਕੁ ਚੰਗਾ ਹੈ, ਉਹ ਕਿੰਨਾ ਕੁ ਬੁਰਾ ਹੈ। ਇਹ ਜ਼ਰੂਰੀ ਨਹੀਂ ਕਿ ਜਿੰਨੀ ਅਕਲ ਦੇ ਨਾਲ ਅਸੀਂ ਕਿਸੇ ਦੂਸਰੇ ਨੂੰ ਚੈੱਕ ਕਰਦੇ ਹਾਂ, ਉਹਦੇ ਕੋਲ ਓਨੀ ਅਕਲ ਹੋਵੇ, ਉਹ ਓਨਾ ਸਿਆਣਾ ਹੋਵੇ, ਇਹ ਜ਼ਰੂਰੀ ਨਹੀਂ। ਕਿਤਾਬੀ ਗਿਆਨ ਦੇ ਜਿਹੜੇ ਰਿਜ਼ਲਟ ਨੇ ਨਾ, ਇਹ ਬਹੁਤਾਤ ਵਿੱਚ ਦੁਨੀਆ ਦੇ ਸਾਹਮਣੇ ਆ ਰਹੇ ਨੇ। ਮੈਂ ਦੋ ਤਿੰਨ ਉਦਾਹਰਨਾਂ ਦੇਣੀਆਂ ਨੇ। ਜਿਨ੍ਹਾਂ ਬੰਦਿਆਂ ਨੇ ਕਿਤਾਬਾਂ ਦੇ ਵਿੱਚੋਂ ਗਿਆਨ ਲੈ ਕੇ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਤੇ ਉਹਨਾਂ ਦਾ ਤਜਰਬਾ ਜਿਹੜਾ ਸੀ ਬਹੁਤ ਹੱਦ ਤੱਕ ਫੇਲ ਹੋਇਆ। ਉਦਾਹਰਨਾਂ ਬੜੀਆਂ ਨੇ। ਹੁਣ ਜਿਹੜੇ ਅੰਮ੍ਰਿਤਪਾਲ ਵਰਗੇ ਸ਼ਬਦ ਪੜ੍ਹਦੇ ਸੀ, ਸਵਾ ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ, ਇਹ ਕੇਵਲ ਨੌਜਵਾਨਾਂ ਨੂੰ ਭੜਕਾਉਣ ਵਾਸਤੇ ਪੜ੍ਹੇ ਗਏ ਤੇ ਅੱਜ ਉਹ ਜੇਲ੍ਹਾਂ ਵਿੱਚ ਬੈਠੇ ਬਿਲਕਦੇ ਨੇ, ਚੀਕਾਂ ਮਾਰਦੇ ਨੇ ਕਿ ਸਾਨੂੰ ਪੰਜਾਬ ਲੈ ਆਓ। ਕੀ ਇਹਨਾਂ ਸ਼ਬਦਾਂ ਦਾ ਉਹਨਾਂ ਤੇ ਅਸਰ ਹੋਇਆ? ਕਿੰਨਾ ਕੁ ਅਸਰ ਹੋਇਆ? ਬਿਲਕੁਲ ਨਹੀਂ। ਤੇ ਇਹ ਜਿਹੜੇ ਡਾਇਲਾਗ ਸੀ ਨਾ, ਇਹ ਲਿਖਣ ਵਾਲੇ ਕੁਝ ਹੋਰ ਸੀ, ਜਿਵੇਂ ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਜਾਂ ਅਜਮੇਰ ਸਿੰਘ ਵਰਗੇ, ਇਹਨਾਂ ਨੇ ਇਹ ਡਾਇਲਾਗ ਲਿਖ ਕੇ ਦਿੱਤੇ। ਜਿਵੇਂ ਦੀਪ ਸਿੱਧੂ ਬੋਲਦਾ ਸੀ, ਉਹਦੇ ਕੋਲੇ ਵੀ ਡਾਇਲਾਗ ਜਿਹੜੇ ਸੀ ਉਹ ਲਿਖੇ ਲਿਖਾਏ ਆਉਂਦੇ ਸੀ, ਬਸ ਫਰਕ ਇੰਨਾ ਕੁ ਸੀ ਉਹ ਫਿਲਮ ਇੰਡਸਟਰੀ ਦੇ ਵਿੱਚ ਥੋੜ੍ਹਾ ਬਹੁਤਾ ਕੰਮ ਕਰ ਚੁੱਕਾ ਸੀ, ਡਾਇਲੋਗ ਉਹ ਚੰਗੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਬੋਲ ਲੈਂਦਾ ਸੀ, ਫਰਕ ਇੰਨਾ ਕੁ ਸੀ। ਹੁਣ ਇਹ ਕਿਤਾਬੀ ਗਿਆਨ ਦੀਆਂ ਖੇਡਾਂ ਨੇ ਸਾਰੀਆਂ। ਤੁਸੀਂ ਆਪਣੇ ਪਰਿਵਾਰ ਵਿੱਚ ਰਹਿੰਦੇ ਹੋ, ਤੁਹਾਨੂੰ ਆਪਣੇ ਪਰਿਵਾਰ ਦਾ ਪਤਾ ਹੈ, ਤੁਸੀਂ ਆਪਣੇ ਪਰਿਵਾਰ ਬਾਰੇ ਜਾਣਦੇ ਹੋ, ਤੁਸੀਂ ਦੂਸਰੇ ਦੇ ਪਰਿਵਾਰ ਬਾਰੇ ਬਹੁਤਾ ਜਾਣ ਨਹੀਂ ਸਕਦੇ। ਕੌਣ ਕੀ ਕਰਨਾ ਚਾਹੁੰਦਾ ਹੈ, ਕੌਣ ਕੀ ਕਰੂਗਾ, ਇਹਦੇ ਬਾਰੇ ਕਿਸੇ ਨੂੰ ਬਹੁਤਾ ਅਨੁਭਵ ਹੋ ਹੀ ਨਹੀਂ ਸਕਦਾ। ਮੈਂ ਇੱਕ ਬੇਨਤੀ ਕਰਨੀ ਹੈ, ਗੁਰਬਾਣੀ ਦਾ ਜਿਹੜਾ ਫਲਸਫਾ ਹੈਗਾ ਉਹਦੇ ਵਿੱਚ ਤੁਸੀਂ ਇੱਕ ਵੀ ਸ਼ਬਦ ਦਿਖਾ ਦਿਓ ਜਿੱਥੇ ਜੋਸ਼ ਦੇ ਨਾਲ ਗੱਲ ਕੀਤੀ ਹੋਵੇ, ਇੱਕ ਵੀ ਸ਼ਬਦ ਗੁਰਬਾਣੀ ਵਿੱਚੋਂ ਕੋਈ ਦਿਖਾ ਦੇ। ਗੁਰੂ ਪਾਤਸ਼ਾਹ ਨੇ ਬਹੁਤ ਸਹਿਜ ਦੇ ਨਾਲ ਔਰ ਵਿਚਾਰ ਦੇ ਨਾਲ ਬਾਦਲੀਲ ਗੱਲਬਾਤ ਕੀਤੀ ਹੋਈ ਹੈ। ਤੇ ਅਸੀਂ ਜਿਹੜੇ ਅਖੌਤੀ ਗ੍ਰੰਥ ਸੀ ਜਿਨ੍ਹਾਂ ਵਿੱਚ ਗੱਪਾਂ ਮਾਰੀਆਂ ਗਈਆਂ, ਉਹਨਾਂ ਨੂੰ ਪ੍ਰਮੋਟ ਕੀਤਾ ਤੇ ਉਹਨਾਂ ਦੀ ਫਿਲਾਸਫੀ ਨੂੰ ਇੰਨਾ ਵਧਾ ਚੜ੍ਹਾ ਕੇ ਪੇਸ਼ ਕੀਤਾ ਤੇ ਨੌਜਵਾਨ ਭੜਕ ਗਏ। ਇਹ ਸੱਚਾਈ ਹੈ। ਮੈਂ ਬੇਨਤੀ ਤਾਂ ਕੀਤੀ ਹੈ, ਹੁਣ ਪੰਜਾਬ ਦੇ ਵਿੱਚ ਇੱਕ ਪਾਸੇ ਤੇ ਕਿਸਾਨੀ ਅੰਦੋਲਨ ਚੱਲਦਾ ਹੈ, ਦੂਜੇ ਪਾਸੇ ਘੜੰਮ ਚੌਧਰੀ ਇੱਕ ਮੂਵਮੈਂਟ ਹੋਰ ਸ਼ੁਰੂ ਕਰਨਗੇ। ਉਹ ਕਿਹੜੀ ਹੈ ਕਿ ਜਿਹੜੇ ਅੰਮ੍ਰਿਤਪਾਲ ਵਰਗੇ ਫੁਕਰੇ ਡਿਬਰੂਗੜ੍ਹ ਜੇ.ਲ੍ਹ ਵਿੱਚ ਬੰਦ ਨੇ, ਬਾਜੇਕੇ ਪ੍ਰਧਾਨ ਮੰਤਰੀ ਵਰਗੇ ਪਾਗਲ ਜਾਂ ਦਲਜੀਤ ਕਲਸੀ ਵਰਗੇ, ਪੱਪਲਪ੍ਰੀਤ ਵਰਗੇ, ਇਹਨਾਂ ਨੂੰ ਰਿਹਾ ਕਰਾਉਣ ਵਾਸਤੇ ਹੁਣ ਇੱਕ ਮੂਵਮੈਂਟ ਇਹ ਸ਼ੁਰੂ ਕਰਨਗੇ। ਜਾਣੀ ਕਿ ਜਿਹੜੀ ਕਸਰ ਨੌਜਵਾਨਾਂ ਨੂੰ ਮਰਵਾਉਣ ਵਾਸਤੇ ਕਿਸਾਨੀ ਅੰਦੋਲਨ ਵਾਲੇ ਛੱਡਣਗੇ, ਇਹ ਉਹ ਕਸਰ ਨੂੰ ਪੂਰਾ ਕਰ ਦੇਣਗੇ ਜਿਹੜੇ ਘੜੰਮ ਚੌਧਰੀ ਹੁਣ ਇਹ ਮੂਵਮੈਂਟ ਸ਼ੁਰੂ ਕਰਨਗੇ। ਇਹ ਬੇਨਤੀ ਮੈਂ ਤਾਂ ਕੀਤੀ ਹੈ।
ਕਿਤਾਬਾਂ ਦੇ ਵਿੱਚੋਂ ਜਿਹੜਾ ਗਿਆਨ ਤੁਹਾਨੂੰ ਮਿਲਦਾ ਹੈ ਨਾ, ਉਹ ਇੱਕ ਜ਼ਰੀਆ ਹੈ, ਤੁਹਾਡੀ ਅਕਲ ਵਿੱਚ ਵਾਧਾ ਕਰ ਸਕਦਾ ਹੈ, ਪਰ ਉਹ ਅਨੁਭਵ ਨਹੀਂ ਹੈਗਾ ਜਿਹੜਾ ਤੁਹਾਡੇ ਆਪਣੇ ਜੀਵਨ ਵਿੱਚ ਹੋਣਾ ਹੈ। ਬੜੇ ਲੋਕ ਨੇ ਐਸੇ ਜਿਹੜੀਆਂ ਉਦਾਹਰਨਾਂ ਦਿੰਦੇ ਨੇ ਵੱਡੀਆਂ ਵੱਡੀਆਂ, ਤੇ ਪਰ ਜਦੋਂ ਉਹਨਾਂ ਦੇ ਨਾਲ ਸਿੱਧੇ ਤੌਰ ਤੇ ਗੱਲਬਾਤ ਹੁੰਦੀ ਹੈ ਨਾ, ਉਹ ਇਹ ਕਹਿੰਦੇ ਨੇ ਕਿ ਮੇਰਾ ਇਹ ਹਵਾਲਾ ਸੀ, ਮੈਂ ਤੇ ਉਦਾਹਰਨ ਦਿੱਤੀ ਸੀ। ਗੁਰੂ ਸਾਹਿਬ ਨੇ ਮੈਦਾਨੇ ਜੰਗਾਂ ਦੇ ਵਿੱਚ ਉਦਾਹਰਨਾਂ ਨਹੀਂ ਦਿੱਤੀਆਂ, ਉਹ ਪ੍ਰੈਕਟੀਕਲ ਸੀ, ਉਹ ਲੜੇ ਨੇ ਤੇ ਲੜਾਈ ਦੇ ਵਿੱਚ ਉਹਨਾਂ ਦੀ ਮੌਤ ਵੀ ਹੋਈ ਹੈ, ਆਪਣਾ ਪਰਿਵਾਰ ਮਰਵਾਇਆ। ਉਹ ਉਹਨਾਂ ਦਾ ਆਪਣੇ ਜੀਵਨ ਦਾ ਅਨੁਭਵ ਸੀ। ਮੈਂ ਬੇਨਤੀ ਕਰਨੀ ਹੈ, ਜਿਹੜੇ ਆ ਢਾਡੀ ਜਾਂ ਹੋਰ ਅਖੌਤੀ ਵਿਦਵਾਨ ਵੱਡੀਆਂ ਵੱਡੀਆਂ ਉਦਾਹਰਨਾਂ ਦੇ ਕੇ ਨੌਜਵਾਨਾਂ ਨੂੰ ਉਭਾਰ ਰਹੇ ਨੇ, ਗਲਤ ਰਸਤੇ ਤੇ ਤੋਰ ਰਹੇ ਨੇ, ਤੇ ਉਹਨਾਂ ਨੌਜਵਾਨਾਂ ਨੂੰ ਸਮਝਣ ਦੀ ਲੋੜ ਹੈ ਕਿ ਵਾਕਈ ਜੋ ਸਾਨੂੰ ਡਾਇਲੋਗ ਬੋਲ ਕੇ ਸੁਣਾਏ ਜਾ ਰਹੇ ਨੇ, ਇਹਨਾਂ ਵਿੱਚ ਕੋਈ ਕਣਕੰਡਾ ਹੈ, ਇਹ ਸਮਝਣਾ ਪੈਣਾ ਹੈ। ਇਹਨਾਂ ਅਖੌਤੀ ਪ੍ਰਚਾਰਕਾਂ ਦੀ ਜੇ ਤੁਸੀਂ ਗੱਲ ਸੁਣੋਗੇ ਨਾ ਤੇ ਬਹੁਤਾ ਦਮ ਨਹੀਂ। ਮੈਂ ਇੱਕ ਬੇਨਤੀ ਕਰਨੀ ਹੈ, ਮੋਰਾਂ ਵਾਲੀ ਦਾ ਨਾ ਇੱਕ ਛੋਟਾ ਜਿਹਾ ਕਲਿੱਪ ਦੇਖਿਆ ਅੱਜ। ਕਿਸੇ ਬੱਚੇ ਨੇ ਕਹਿਤਾ ਹੋਣਾ ਅੰਦੋਲਨ ਦੇ ਵਿੱਚ ਕਿ ਭਾਵੇਂ ਜਿੱਤ ਜਾਈਏ ਪਰ ਮਹੀਨਾ ਕੁ ਇੱਥੇ ਰਵਾਂਗੇ। ਕਹਿੰਦੇ ਇੱਕ ਮੁੰਡਾ ਕਹਿੰਦਾ ਇੱਥੇ ਬੈਠੇ ਹਾਂ ਤਾਂ ਚੰਗੇ ਨਹੀਂ, ਘਰੇ ਜਾ ਕੇ ਪੱਠੇ ਪਾਉਣੇ ਪੈਣਗੇ। ਇਹ ਕੌਣ ਕਹਿੰਦਾ? ਮੋਰਾਂ ਵਾਲੀ ਇਹ ਡਾਇਲੋਗ ਬੋਲ ਰਿਹਾ, ਜਾਣੀ ਕਿ ਉਹਦੇ ਬੋਲੇ ਦਾ ਪ੍ਰਭਾਵ ਪੈਣਾ, ਨੌਜਵਾਨ ਗਲਤ ਦਿਸ਼ਾ ਵੱਲ ਜਾਣਗੇ। ਬਸ ਇਹ ਬੇਨਤੀ ਪ੍ਰਵਾਨ ਕਰਿਓ, ਅਨੁਭਵ ਤੁਹਾਡੇ ਆਪਣੇ ਜੀਵਨ ਦਾ ਹੈ, ਤੁਸੀਂ ਆਪਣੇ ਜੀਵਨ ਵਿੱਚ ਕੀ ਕਰਨਾ ਚਾਹੁੰਦੇ ਹੋ ਉਹਦੇ ਮੁਤਾਬਕ ਜ਼ਿੰਦਗੀ ਜੀ ਕੇ ਦੇਖੋ। ਕਿਸੇ ਦੀਆਂ ਫੜਾਂ ਦੇ ਵਿੱਚ ਨਾ ਆਇਓ, ਕਿਸੇ ਦੀਆਂ ਫੁਕਰੀਆਂ ਵਿੱਚ ਨਾ ਆਇਓ। ਜਿਨ੍ਹਾਂ ਨੂੰ ਫੁਕਰੀਆਂ ਮਾਰ-ਮਾਰ ਕੇ ਅੰਮ੍ਰਿਤਪਾਲ ਵਰਗਿਆਂ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕਰਵਾਇਆ ਨਾ, ਤੇ ਉਹ ਅੱਜ ਚੀਕਾਂ ਮਾਰਦੇ ਆ। ਫੁਕਰੀਆਂ ਮਾਰਨ ਵਾਲੇ ਕੌਣ ਸੀ? ਕੁਝ ਮੀਡੀਆ ਸੀ, ਕੁਝ ਅਖੌਤੀ ਪ੍ਰਚਾਰਕ ਸੀ, ਤੇ ਹੁਣ ਉਹ ਮੁਲਾਕਾਤ ਕਰਨ ਵਾਸਤੇ ਵੀ ਨਹੀਂ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।